ਕੱਲ੍ਹ ਨਾ ਹੀ ਸਾਡੇ ਮੁਕੰਦਪੁਰ ਏਰੀਏ ਵਿੱਚ ਆਪਣੇ SHO ਸਾਹਿਬ ਮਹਿੰਦਰ ਸਿੰਘ ਦੀ ਇਹਨਾਂ ਦੀ ਟੀਮ ਨੇ ਇੱਕ ਨਾਕਾਬੰਦੀ ਜਿਹੜੀ ਫਿਰੋਜ਼ਪੁਰ ਏਰੀਆ ਵਿੱਚ ਕੀਤੀ ਸੀ। ਉਸ ਦੌਰਾਨ ਜਿਹੜਾ ਅਸੀਂ ਇੱਕ ਵਹੀਕਲ ਦੇ ਉੱਪਰ ਦੋ ਜਿਹੜੇ ਨੌਜਵਾਨ ਜਿਹੜੇ ਸ਼ੱਕੀ ਸੀ ਉਹਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਸ਼ੱਕੀ ਵਿਅਕਤੀਆਂ ਨੂੰ ਕਾਬੂ ਕਰਨ ਤੇ ਉਹਨਾਂ ਦੇ ਕੋਲੋਂ ਜਿਹੜੀਆਂ ਸਾਡੇ ਨਵਾਂਸ਼ਹਿਰ ਏਰੀਏ ਵਿੱਚ ਇਹਨਾਂ ਨੇ ਚਾਰ ਪੰਜ ਵਾਰਦਾਤਾਂ ਕੀਤੀਆਂ ਸੀ ਜਿਹੜੀਆਂ ਨੇ ਮੰਨੀਆਂ, ਉਹਦੇ ਵਿੱਚ ਇਹਨਾਂ ਦੇ ਕੋਲੋਂ ਮੋਬਾਈਲ ਫੋਨ ਤੇ ਜਿਹੜੇ ਇਹਨਾਂ ਨੇ ਪਰਸ ਖੋਏ ਸੀ ਵੱਖ-ਵੱਖ ਥਾਂ ਥਾਂ ਤੋਂ, ਹੁਸ਼ਿਆਰ ਆਪਣੇ ਨਵਾਂਸ਼ਹਿਰ ਜ਼ਿਲ੍ਹੇ ਤੋਂ ਇੱਕ ਵਾਰਦਾਤ ਕੀਤੀ ਸੀ, ਇੱਕ ਬੰਗਿਆਂ ਸਦਰ 'ਚ ਕੀਤੀ ਸੀ, ਇੱਕ ਇਹਨਾਂ ਨੇ ਗੜ੍ਹਸ਼ੰਕਰ 'ਚ ਕੀਤੀ ਸੀ, ਇੱਕ ਬੰਗਿਆਂ ਸਿਟੀ 'ਚ ਕੀਤੀ ਸੀ। ਉਹ ਵਾਰਦਾਤਾਂ ਵਿੱਚ ਜਿਹੜਾ ਇਹਨਾਂ ਨੇ ਮੋਬਾਈਲ ਫੋਨ ਖੋਏ ਜਾਂ ਹੋਰ ਸਮਾਨ ਸੀ ਉਹ ਇਹਨਾਂ ਦੇ ਕੋਲੋਂ ਬਰਾਮਦ ਹੋਇਆ। ਬੇਸਿਕਲੀ ਇਹਨਾਂ ਦਾ ਇਹ ਵੀ ਜਿਹੜਾ ਈਜ਼ੀ ਜਿਹੜਾ ਜਿਹਦੇ ਟਾਰਗੇਟ ਕਰਨਾ ਇਹਨਾਂ ਨੂੰ ਸੌਖਾ ਹੋਵੇ, ਉਹਨੂੰ ਇਹ ਟਾਰਗੇਟ ਕਰਦੇ ਸੀ ਵੀ ਇਹ ਔਰਤਾਂ ਦੇ ਕੋਲੋਂ ਕੋਈ ਪਿੱਛਾ ਨਹੀਂ ਕਰ ਸਕਦਾ ਤੇ ਉਹਨਾਂ ਦਾ ਪਰਸ ਖੋਹ ਕੇ ਭੱਜਣ ਦੀ ਕੋਸ਼ਿਸ਼ ਕਰਦੇ। ਇਹ ਜਿਹੜੇ ਦੋਸ਼ੀ ਦੋ ਜਣੇ ਆ, ਇਹ ਦੋਵੇਂ ਆਪਸ ਵਿੱਚ ਦੋਸਤ ਨੇ, ਇੱਕ ਹਰਪਾਲ ਸਿੰਘ ਤੇ ਇੱਕ ਦਾ ਨਾਂ ਹੈਗਾ ਦਵਿੰਦਰ ਸਿੰਘ। ਇਹ ਦੋਵੇਂ ਜਣੇ ਕਿ ਭੱਟੀ ਕੇ ਪਿੰਡ ਥਾਣਾ ਤਰਸਿੱਕੇ ਅੰਮ੍ਰਿਤਸਰ ਚ ਪੈਂਦਾ, ਉੱਥੋਂ ਦੇ ਰਹਿਣ ਵਾਲੇ ਸੀ। ਇੱਥੇ ਕਿਸੇ ਆਪਣੇ ਸਰਕਲ ਦੇ ਵਿੱਚ ਬੰਗਿਆਂ ਕਿਸੇ ਦੋਸਤ ਨੂੰ ਮਿਲਣ ਆਏ ਤੇ ਉਸ ਤੋਂ ਬਾਅਦ ਉਹਨੂੰ ਮਿਲਣ ਦੇ ਇੱਥੇ ਰੁਕ ਕੇ ਤੇ ਰੁਕਦੇ ਟਾਈਮ ਇਹ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲੱਗ ਪਏ।
ਪਹਿਲਾਂ ਵੀ ਕੋਈ ਇਹਨਾਂ ਦਾ ਕ੍ਰਿਮੀਨਲ ਰਿਕਾਰਡ?
ਪਿਛਲਾ ਕ੍ਰਿਮੀਨਲ ਰਿਕਾਰਡ ਜਿਹੜਾ ਉਹਦੇ ਵਿੱਚ ਕੋਈ ਵਾਰਦਾਤ ਨਹੀਂ ਹੋਈ, ਇੱਥੇ ਆ ਕੇ ਇਹਨਾਂ ਨੇ ਇਹ ਵਾਰਦਾਤਾਂ ਕੀਤੀਆਂ ਸ਼ੁਰੂ ਕੀਤੀਆਂ।
ਜਿਹੜੇ ਸਰ ਦੋਸਤ ਹੋਇਆ ਦਾ ਉਹਦਾ ਦੱਸਿਆ ਨਹੀਂ ਕਿਹੜੇ ਦੋਸਤ ਕੋਲ ਕਿਹੜੇ ਥਾਂ ਤੇ ਗਏ?
ਹਾਂ, ਉਹ ਗੜ੍ਹਸ਼ੰਕਰ ਏਰੀਆ ਦਾ ਰਹਿਣ ਵਾਲਾ ਹਾਂ, ਉਹਦੇ ਕੋਲ ਇਹ ਮਿਲਣ ਆਏ ਸੀ ਤੇ ਉਹਦੇ ਕਰਕੇ ਇੱਥੇ ਠਹਿਰ ਲਈ ਤੇ ਇੱਥੇ ਆਪਣੇ ਰਾਸਾ ਦਾ ਮਜ਼ਾਰਾ ਜਦੋਂ ਗੁਰਦੁਆਰਾ ਸਾਹਿਬ ਜਾਣ ਲੱਗ ਪਏ ਤੇ ਉੱਥੇ ਇਹ ਵਾਰਦਾਤਾਂ ਕਰਨ ਲੱਗ ਪਏ।
ਨਾਰਮਲੀ ਕਿੱਥੇ ਰੁਕੇ ਸੀ, ਥਾਂ ਦੀ ਕੁੱਤੀ ਸੀ ਜਾਂ ਉਹਦੇ ਦੋਸਤ ਕੋਲ?
ਨਹੀਂ, ਆਪਣੇ ਇੱਥੇ ਇਹਨੇ ਕਿਸੇ ਦੇ ਦੋਸਤ ਦੇ ਕੋਲ ਠਹਿਰੇ ਹੋਏ ਸੀ, ਉਹਦੇ ਕੋਲ ਆ ਕੇ ਦਿੰਦੇ, ਪਰ ਉਹਨੂੰ ਪਤਾ ਨਹੀਂ ਸੀ ਵੀ ਇਹ ਵਾਰਦਾਤਾਂ ਕਰਦੇ ਆ ਇਸ ਤਰ੍ਹਾਂ ਦੀਆਂ।
ਸਾਹਿਬ ਮਹਿੰਦਰ ਸਿੰਘ ਜੀ, ਜਿਸ ਤਰ੍ਹਾਂ ਕਿ ਤੁਸੀਂ SHO ਮੁਕੰਦਪੁਰ ਤੈਨਾਤ ਹੋ, ਜਿੱਦਾਂ ਜਾਣਕਾਰੀ ਦਿੱਤੀ ਡਿਪਟੀ ਸਾਹਿਬ ਨੇ ਵੀ ਦੋ ਲੁੱਟਾਂ ਖੋਹ ਕਰਨ ਵਾਲੇ ਫੜੇ ਨੇ, ਇਹ ਕਿਹੜੇ ਨਾਕੇ ਤੋਂ ਫੜੇ ਗਏ?
ਇਹ ਕੱਲ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਸਾਨੂੰ ਕਿ ਇਹ ਜਿਹੜੇ ਪਲਸਰ ਮੋਟਰਸਾਈਕਲ ਦੇ ਨੰਬਰ ਪਲੇਟਾਂ ਵੱਢੀਆਂ ਹੋਈਆਂ, ਪਿੱਛੇ ਤੇ ਅੱਗੇ ਨੰਬਰ ਹੈ ਨਹੀਂਗਾ, ਤੇ ਇਹ ਦੋ ਮੁੰਡੇ ਹੈਗੇ ਜਿਹੜੇ ਉਹ ਲੁੱਟਾਂ ਖੋਹ ਕਰਦੇ, ਖਾਸ ਕਰ ਲੇਡੀਜ਼ ਨੂੰ ਨਿਸ਼ਾਨਾ ਬਣਾਉਂਦੇ ਆ। ਤੇ ਅਸੀਂ ਉਹ ਮੁਕੰਦਪੁਰ ਤੋਂ ਬੰਗਾ ਰੋਡ ਦੇ ਉੱਤੇ ਨੀਅਰ ਫਿਰੋਜ਼ਪੁਰ ਅੱਡਾ ਨਾਕਾਬੰਦੀ ਕਰਕੇ ਉੱਥੇ ਉਹਨਾਂ ਨੂੰ ਅਰੈਸਟ ਕੀਤਾ ਸੀਗਾ ਤੇ ਅਰੈਸਟ ਕਰਕੇ ਅਸੀਂ ਅੱਗੇ ਇਹਨਾਂ ਤੋਂ ਜਿਹੜਾ ਬਰਾਮਦ ਕੀਤੀ ਹੈਗੀ ਹੈ, ਮੋਟਰਸਾਈਕਲ ਵੀ ਫੜਿਆ ਹੈਗਾ ਤੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰ ਰਹੇ ਹਾਂ। ਪੁਲਿਸ ਰਿਮਾਂਡ ਲਵਾਂਗੇ, ਹੋਰ ਵੀ ਕੋਸ਼ਿਸ਼ ਕਰਾਂਗੇ।
ਬਹੁਤ ਵੱਡੀ ਉਪਲਬਧੀ ਹੈ ਜੇ ਗੱਲ ਕੀਤੀ ਜਾਵੇ ਤੁਹਾਡੇ ਮੁਕੰਦਪੁਰ ਥਾਣਾ ਪੁਲਿਸ ਦੀ, ਤੇ ਕਿਸ ਤਰ੍ਹਾਂ ਵਰਕ ਕਰ ਰਹੇ ਹੋ? ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਵਿੱਚ ਦੇਖਿਆ ਕਿ ਬਹੁਤ ਵੱਡੇ ਵੱਡੇ ਜਿਹੜੇ ਸਮਗਲਰ ਵੀ ਫੜੇ ਗਏ ਨੇ, ਆਪਣਾ ਨਸ਼ਾ ਵੇਚਣ ਵਾਲੇ ਬੜੇ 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 ਗਏ ਨੇ। ਕੀ ਫਰਕ ਆਇਆ ਪੁਲਿਸ ਦੇ ਕੰਮ ਕਰਨ ਦੇ ਵਿੱਚ ਵੀ ਬਹੁਤ ਵੱਡੀ ਮਾਤਰਾ ਦੇ ਵਿੱਚ ਨਸ਼ੇ ਦੀ ਵੀ ਰੋਕਥਾਮ ਹੋ ਰਹੀ ਹੈ, ਲੁਟੇਰੇ ਵੀ ਫੜੇ ਜਾ ਰਹੇ ਨੇ?
ਹਾਂ, ਬਿਲਕੁਲ ਜੀ। ਸਾਡੇ ਐਸਐਸਪੀ ਸਾਹਿਬ ਮਾਨਯੋਗ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ, ਜਿਹੜੇ ਦਿਨ ਰਾਤ ਸਾਨੂੰ ਜਿਹੜੇ ਦਿਸ਼ਾ ਨਿਰਦੇਸ਼ ਦਿੰਦੇ ਰਹਿੰਦੇ ਨੇ, ਚਾਹੇ ਉਹ ਨਸ਼ਿਆਂ ਦੀ ਗੱਲ ਹੋਵੇ ਜਾਂ ਸਨੈਚਰਾਂ ਦੀ ਗੱਲ ਹੋਵੇ, ਤੇ ਉਹਨਾਂ ਦੀ ਜਿਹੜੀ ਹੈਗੀ ਆ ਦਿਸ਼ਾ ਨਿਰਦੇਸ਼ਾਂ ਦੇ ਆਧਾਰ ਤੇ ਅਸੀਂ ਨਸ਼ਿਆਂ ਦੇ ਖਿਲਾਫ ਵੀ ਕਾਫੀ ਕੰਮ ਕੀਤਾ ਹੈਗਾ। ਕਾਫੀ ਸਮਗਲਰ ਅਸੀਂ ਫੜ ਕੇ ਜੇਲ੍ਹਾਂ 'ਚ ਭੇਜੇ ਹੈਗੇ ਆ, ਉਹਨਾਂ ਤੋਂ ਬਰਾਮਦਗੀਆਂ ਕੀਤੀਆਂ ਹੈਗੀਆਂ, ਕਾਨੂੰਨੀ ਕਾਰਵਾਈ ਦੇ ਨਾਲ ਇਹ ਜੇਲ੍ਹਾਂ 'ਚ ਵੀ ਭੇਜੇ ਹੈਗੇ ਆ। ਤੇ ਸਾਡੇ ਡੀਐਸਪੀ ਸਾਹਿਬ ਵੀ ਸਾਡੀ ਰਾਤ ਦਿਨ ਜਿਹੜੀ ਮੀਟਿੰਗ ਲੈਂਦੇ ਹੈਗੇ ਆ, ਤੇ ਉਹਦੇ ਆਧਾਰ ਤੇ ਅਸੀਂ ਆਪਣੇ ਥਾਣੇ ਦੇ ਏਰੀਆ ਦੇ ਵਿੱਚ ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ, ਚਾਹੇ ਨਸ਼ੇ ਦੇ ਖਿਲਾਫ ਹੋਵੇ ਜਾਂ ਉਹ ਲੁੱਟਾਂ ਖੋਹ ਵਾਲੇ ਹੋਣ, ਅਸੀਂ ਦਿਨ ਰਾਤ ਮਿਹਨਤ ਕਰਕੇ, ਗਸ਼ਤਾਂ ਨਾਕੇ ਕਰਕੇ ਤੇ ਅਸੀਂ ਇਹਨਾਂ ਨੂੰ ਕਾਬੂ ਕਰਦੇ ਹਾਂ ਤੇ ਉਹਨਾਂ ਨੂੰ ਅਸੀਂ ਜੋ ਕਾਨੂੰਨ ਦੇ ਅਨੁਸਾਰ ਜੇਲ੍ਹ 'ਚ ਭੇਜਦੇ ਹਾਂ।
ਹੋਰ ਐਸਐਚਓ ਸਾਹਿਬ, ਕੋਈ ਗੈਰ ਕਾਨੂੰਨੀ ਅਨਸਰਾਂ ਨੂੰ ਚੇਤਾਵਨੀ ਜਾਂ ਆਮ ਪਬਲਿਕ ਨੂੰ ਕੋਈ ਸਹਿਯੋਗ ਦੀ ਅਪੀਲ ਜੀ?
ਦੇਖੋ ਜੀ, ਮੇਰੀ ਸਾਰੀ ਪਬਲਿਕ ਨੂੰ ਇਹ ਬੇਨਤੀ ਹੈਗੀ ਤੁਹਾਡੇ ਮਾਧਿਅਮ ਰਾਹੀਂ ਕਿ ਇੱਕ ਤਾਂ ਜਿਹੜੇ ਨਸ਼ੇ ਦੇ ਸੁਦਾਗਰ ਹੈਗੇ ਆ, ਉਹਨਾਂ ਦੀ ਵੱਧ ਤੋਂ ਵੱਧ ਜਾਣਕਾਰੀ ਸਾਨੂੰ ਦਿਓ, ਤੇ ਦੂਜੇ ਨੰਬਰ ਤੇ ਜਿਹੜੇ ਆ ਸਨੈਚਰ ਹੈਗੇ ਆ, ਲੁੱਟਾਂ ਖੋਹਾਂ ਕਰਦੇ ਹੈਗੇ ਆ, ਇਹਨਾਂ ਬਾਰੇ ਵੀ ਜਾਣਕਾਰੀ ਦਿਓ। ਤੇ ਇਹ ਜਦੋਂ ਤੱਕ ਪਬਲਿਕ ਸਾਥ ਨਹੀਂ ਦਿੰਦੀ, ਉਦੋਂ ਤੱਕ ਇਹਨੂੰ ਫੜਨਾ ਮੁਸ਼ਕਲ ਹੋ ਜਾਂਦਾ। ਇਹ ਤਾਂ ਅਸੀਂ ਬੜੀ ਕਾਫੀ ਮਿਹਨਤ ਕਰਕੇ ਇਹਨਾਂ ਨੂੰ ਜਿਹੜਾ ਕਾਬੂ ਕੀਤਾ ਹੈਗਾ, ਤੇ ਪਬਲਿਕ ਨੂੰ ਇਹ ਚਾਹੀਦਾ ਤੇ ਜਿੱਥੇ ਕਿਤੇ ਵੀ ਕੋਈ ਕੱਟੇ ਹੋਏ ਵੱਢੇ ਹੋਏ ਮੋਟਰਸਾਈਕਲ ਇਦਾਂ ਦੇ ਮਿਲਦੇ ਹੈਗੇ, ਜਿਹਦੇ ਅੱਗੇ ਪਿੱਛੇ ਕੋਈ ਨੰਬਰ ਨਹੀਂ ਹੈ, ਉਹਨਾਂ ਨੂੰ ਕਾਬੂ ਕਰਨ ਜਾਂ ਸਾਨੂੰ ਇਨਫੋਰਮੇਸ਼ਨ ਦੇਣ ਕਿਹਦੇ ਕਿਹਦੇ ਕੋਲ ਹੈਗੇ, ਕਿੱਦਾਂ ਹੈਗੇ। ਜੋ ਸਾਡੇ ਕੋਲ ਆਉਂਦੇ ਉਹ ਤਾਂ ਅਸੀਂ ਕਾਬੂ ਕਰ ਲੈਂਦੇ, ਜੇ ਕਈ ਵਾਰੀ ਨਹੀਂ ਪਤਾ ਲੱਗਦਾ ਉਹ ਸਾਨੂੰ ਦੱਸਣ, ਤਾਂ ਜੋ ਇਦਾਂ ਦੀ ਜਿਹੜੀਆਂ ਵਾਰਦਾਤਾਂ ਕਰਨ ਵਾਲੇ ਹੈਗੇ ਉਹਨਾਂ ਨੂੰ ਜੇਲ੍ਹ ਭੇਜ ਸਕੀਏ।